ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਹੇਮਕੁੰਟ ਸਾਹਿਬ ਦੀ ਤੇ ਟਾਈਮ ਹੋ ਗਿਆ ਲਗਭਗ 4 ਵਜੇ ਦਾ, 26 ਤਰੀਕ ਆ ਤੇ ਸਵਾ ਦੇ 4 ਵੱਜ ਗਏ ਆ। ਅੱਜ ਲੱਗੇ ਯਾਤਰਾ ਸ਼ੁਰੂ ਕਰਨ ਸ਼੍ਰੀ ਹੇਮਕੁੰਟ ਸਾਹਿਬ ਦੀ। ਗੁਰੂ ਗੋਬਿੰਦ ਸਿੰਘ ਜੀ ਮਿਹਰ ਕਰਨ, ਵਧੀਆ ਸੁੱਖ ਸ਼ਾਂਤੀ ਨਾਲ ਯਾਤਰਾ ਸਿਰੇ ਲੱਗੇ। ਕਰਾ ਲਈਆਂ ਟੈਂਕੀਆਂ ਫੁੱਲ, ਤਿਆਰੀ ਆ। ਰਾਜੂ ਸੋਨੀ, ਖੁਸ਼ ਸਿੰਘ। 1:30 ਵਜੇ ਦੇ ਕਰੀਬ ਅਸੀਂ ਇੱਥੇ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਪਹੁੰਚ ਗਏ ਸੀਗੇ ਤੇ ਹੁਣ ਲੰਗਰ ਪ੍ਰਸ਼ਾਦਾ ਛਕ ਲਿਆ ਤੇ ਪਾਸ ਬਣਵਾ ਲਏ। ਇੱਥੇ ਆਧਾਰ ਕਾਰਡ ਦੇ ਕੇ ਬਣਾਉਣਾ ਜ਼ਰੂਰੀ ਆ, ਉਹਨਾਂ ਨੇ ਦੱਸਿਆ ਸੀ ਮੈਨੇਜਮੈਂਟ ਨੇ। ਇੱਥੇ ਗੁਰਦੁਆਰਾ ਸਾਹਿਬ ਵਿੱਚ ਰਹਿਣ ਦਾ ਪ੍ਰੋਗਰਾਮ ਵੀ ਬਹੁਤ ਸੋਹਣਾ ਤੇ ਵਧੀਆ, ਮਤਲਬ ਸਿਸਟਮ ਇੱਥੇ ਬਣਿਆ ਹੋਇਆ। ਬਹੁਤ ਵੱਡਾ ਗੁਰੂ ਘਰ ਬਣਿਆ, ਮਹਾਰਾਜ ਦੀ ਮਿਹਰ ਆ। ਸਾਰੇ ਲੋਕ ਇੱਥੇ ਆ ਕੇ ਰੁਕਦੇ, ਜਾਣ ਲੱਗੇ ਵੀ ਤੇ ਆਉਣ ਲੱਗੇ ਵੀ। ਏਸੀ ਕਮਰੇ, ਦੂਜੇ ਕਮਰੇ ਸਾਰੇ ਇੱਥੇ ਮਿਲ ਜਾਂਦੇ ਆ। ਅੱਡੋ ਅੱਡੀ ਨਿਵਾਸ ਬਣੇ ਵੇ ਆ। ਭਾਈ ਦਿਆਲਾ ਜੀ ਨਿਵਾਸ ਆ ਗਿਆ, ਆਹ ਚਾਰ ਸਾਹਿਬਜ਼ਾਦਿਆਂ ਦਾ ਆ ਗਿਆ, ਉਧਰ ਅੱਡੋ ਅੱਡੀ ਗਿਆਨ ਕੁਟੀਆ, ਹੋਰ ਕਈ ਤਰ੍ਹਾਂ ਦੇ ਇੱਥੇ ਬਣੇ ਹੋਏ ਆ ਰਹਿਣ ਵਾਸਤੇ। ਬਹੁਤ ਸੋਹਣਾ ਵਿਊ ਆ।
ਇਹ ਤਾਂ ਹਿੰਮਤ ਨਾਲ ਤੁਰੇ ਸੁਬਾਹ ਸਦਿਆਂ ਉੱਠ ਕੇ
2 ਵਜੇ ਤੁਰ ਪਏ ਇੱਥੋਂ।
ਤੇ ਮੁੜ ਕੇ ਮੰਨ ਲਾ ਵੀ ਦੂਜੇ ਤਾਂ ਚਲਾ ਕੇ ਵਾਪਸ।
ਯਾਤਰਾ ਇੱਥੋਂ ਸ਼ੁਰੂ ਹੁੰਦੀ ਹੈ ਹੇਮਕੁੰਟ ਸਾਹਿਬ ਦੀ। ਗੁਰਦੁਆਰਾ ਟਰਸਟ ਦਾ ਗੁਰਦੁਆਰਾ ਬਣਿਆ। ਲੰਗਰ ਛਕ ਲਿਆ ਤੇ ਸਾਰਾ ਕੁਝ ਓਕੇ ਆ। 115 ਕਿਲੋਮੀਟਰ ਪਿੱਛੇ ਗੁਰਦੁਆਰਾ ਆ ਗਿਆ ਦਮਦਮਾ ਸਾਹਿਬ ਵਾਲਿਆਂ ਦਾ, ਲੰਗਰ ਦਮਦਮਾ ਸਾਹਿਬ ਵਾਲਿਆਂ ਦਾ, ਉੱਥੇ ਰੁਕੇ ਆ। ਵਧੀਆ ਪ੍ਰਬੰਧ ਇੱਥੇ। ਰਾਤ ਦੇ ਵੱਜ ਗਏ ਆ 10:15। ਇਸ ਮੌਕੇ ਇਹ ਜਿਹੜੇ ਰੋਡ ਦੇ ਉੱਤੇ ਪਹਾੜ ਡਿੱਗਦੇ ਆ, ਉਹਨਾਂ ਦੀ ਸਫਾਈ ਕਰਦੇ ਆ। ਇਹ ਚੀਜ਼ ਦਾ ਵੀ ਧਿਆਨ ਰੱਖਿਆ ਜਾਵੇ, ਰਾਤ ਦੇ ਸਮੇਂ ਚੱਲਣ ਤੋਂ ਗੁਰੇਜ਼ ਕੀਤਾ ਜਾਵੇ। ਰਾਤ ਨੂੰ ਸਾਰੇ ਰੋਡਾਂ ਦੀ ਸਫਾਈ ਹੁੰਦੀ ਆ। ਜੇ ਕੋਈ ਇੱਥੇ ਰੋਡ ਕੋਈ ਖਰਾਬ ਆ ਜਾਂ ਉੱਤੋਂ ਮਿੱਟੀ ਡਿੱਗੀ ਆ, ਸਫਾਈ ਕਰੀ ਜਾਂਦੇ ਆ। ਅਸੀਂ ਵੇਟ ਕਰੀ ਜਾਂਦੇ ਆ। ਉਹ ਉੱਪਰ ਸ਼ਹਿਰ ਦਿਖੀ ਜਾਂਦਾ ਪਹਾੜ ਦੇ ਉੱਪਰ।
ਹਾਂਜੀ, ਅੱਜ ਸੁਬਾਹ ਵਾਸਤੇ ਅਸੀਂ ਹੋ ਗਏ ਰੈਡੀ ਅਗਲੇ ਦਿਨ ਦੀ। ਇੱਥੇ ਅਸੀਂ ਲੈ ਲਿਆ ਸੀ ਕਮਰਾ 623 ਨੰਬਰ, ਤੇ ਇਹਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹੀ ਲੈ ਲਿਆ ਸੀ ਇੱਥੇ ਆ ਕੇ ਰਾਤ ਨੂੰ। ਇਹਦਾ 1100 ਰੁਪਈਆ ਰੈਂਟ ਲੱਗਾ ਤੇ ਇਹਦੇ ਵਿੱਚ ਹਰੇਕ ਸਹੂਲਤ, ਚੰਗੇ ਟਾਇਲਟ ਸੀਟਸ ਤੇ ਸਾਫ਼ ਪੂਰਾ ਵਾਸ਼ਰੂਮ, ਗਰਮ ਠੰਡੇ ਪਾਣੀ ਦਾ ਪੂਰਾ ਪ੍ਰਬੰਧ ਆ, ਹਰ ਇੱਕ ਸਹੂਲਤ ਅਵੇਲੇਬਲ ਆ ਇੱਥੇ। ਕੰਬਲ ਨਵੇਂ, ਨਵੀਆਂ ਚਾਦਰਾਂ, ਬਹੁਤ ਵਧੀਆ ਮਾਹੌਲ ਇੱਥੇ। ਅੱਜ ਦੀ ਸੁਬਾਹ ਨੂੰ ਅਸੀਂ ਕਰ ਲਈ ਆ ਤਿਆਰੀ। ਰਾਤ 1 ਵਜੇ ਅਸੀਂ ਸੌਂ ਗਏ ਸੀ ਆ ਕੇ, ਤੇ ਹੁਣ ਅਸੀਂ ਜਾਵਾਂਗੇ ਸੁਬਾਹ ਨੂੰ ਰੋਟੀ ਪਾਣੀ ਖਾ ਕੇ ਹੁਣ ਫਿਰ ਪਹੁੰਚਦੇ ਹਾਂ ਬਾਹਰ। ਆਹ ਸੰਗਤਾਂ ਸਾਰੀਆਂ ਆ ਗਈਆਂ ਇੱਥੇ, ਦੇਖੋ ਥੱਲੇ। ਚਲੋ ਚਲੋ ਚਲੋ। 8 ਵਜੇ ਚਾਲੇ ਪਾਤੇ ਉੱਥੋਂ ਗੋਬਿੰਦ ਧਾਮ ਤੋਂ। ਇਹ ਬਦਰੀਨਾਥ ਵਾਲਾ ਰੋਡ ਆ ਤੇ ਗੋਬਿੰਦ ਧਾਮ ਜਗ੍ਹਾ ਦਾ ਨਾਮ ਆ ਬਾਈ। ਤੇ ਆ ਇੱਥੇ ਪਾਣੀ ਵਗਦਾ, ਬਹੁਤ ਖੜਕਾ ਹੁੰਦਾ। ਉੱਪਰ ਨੂੰ ਆ ਚੜ੍ਹਾਈਆਂ, ਸੰਗਤਾਂ ਤਿਆਰੀ 'ਚ ਆ, ਖਿੱਚਣਗੇ ਮੀਟਰ। ਉਦੋਂ ਗਾਂਹ ਲੈ ਲਈ ਟੈਕਸੀ, 50 ਰੁਪਏ।
एंट्री करवानी पड़ती है भाई हर बार?
ਗੇੜੇ ਜਿੰਨੇ ਉਹਨਾਂ ਦਾ ਪੈਸੇ ਦੇਣੇ ਆ।
5 ਕਿਲੋਮੀਟਰ ਇਹ ਲੈ ਕੇ ਜਾਂਦੇ ਆ।
ਇਹਨੂੰ ਹੀ ਬਿਠਾ ਲੈ ਵਿੱਚ।
ਸਤਿ ਸ੍ਰੀ ਅਕਾਲ। ਚੜ੍ਹਾਈ ਤੇ ਸੰਗਤਾਂ ਬੈਠੀਆਂ ਤੇ ਸਾਹ ਲੈ ਕੇ ਚੱਲਦੇ ਆ। ਤਾਂਹ ਨੂੰ ਅਸੀਂ ਆ ਗਏ ਆ 1.5 ਕਿਲੋਮੀਟਰ ਦੇ ਲਗਭਗ ਤੇ ਇੱਥੇ ਸਾਹ ਲਿਆ, ਹੁਣ ਤੁਰਦੇ ਆ ਗਾਂਹ ਨੂੰ। ਮਸਾਜ ਵਾਲੀਆਂ ਮਸ਼ੀਨਾਂ ਲਾਈਆਂ ਹੋਈਆਂ ਬਾਈ ਹੁਣਾਂ ਲੱਗੀਆਂ, ਫ੍ਰੀ ਸੇਵਾ ਕਰਦੇ ਆ। ਉਧਰ ਚਾਹ ਦੇ ਲੰਗਰ, ਇੱਧਰ ਦਵਾਈਆਂ। ਇਹ ਮਸ਼ੀਨ ਪੱਟਾਂ ਦਾ ਤੇ ਲੱਤਾਂ ਦੀ ਮਸਾਜ ਕਰਦੀ ਆ। ਆਹ ਦੇਖੋ ਬਾਈ ਕਰੀ ਜਾਂਦਾ ਸੇਵਾ। ਪੁਲ ਤੇ ਪਹੁੰਚ ਗਏ ਆ ਤੇ ਇੱਥੋਂ ਦਾ ਮੈਂ ਤੁਹਾਨੂੰ ਵਿਖਾਉਣਾ ਵਿਊ ਕਿਵੇਂ ਆ। ਇਹ ਹੇਮਕੁੰਡ ਵਾਲਿਆਂ ਦੇ ਕੈਂਪ ਤੋਂ ਮਗਰੋਂ ਇਹ ਪਹਿਲਾ ਪੁਲ ਆ ਗਿਆ। ਆਹ ਇੱਥੋਂ ਦਾ ਵਿਊ।
ਇਧਰੋਂ ਛੋਟੇ ਛੋਟੇ ਝਰਨੇ ਰਲ ਕੇ ਤੇ ਨਹਿਰ ਦਾ ਰੂਪ ਲਈ ਜਾਂਦੇ ਆ। ਪਾਣੀ ਦੀ ਬਹੁਤ ਆਵਾਜ਼ ਆਉਂਦੀ ਉੱਪਰ ਵੀ। ਪਾਣੀ ਕਿੰਨਾ ਸਾਫ਼ ਆ। ਕੋਲੇ ਰੈਸਟੋਰੈਂਟ ਬਣੇ ਆ। ਕਿਆ ਖੂਬਸੂਰਤੀ। ਕੁਰਕੁਰੇ ਦਾ ਪੈਕਟ ਆਪਣੇ ਜਿਹੜਾ 10 ਦਾ, ਉਹ ਇੱਥੇ 15 ਦੀ ਪੈਕਿੰਗ ਆ। ਤੇ ਫੁੱਲਿਆ ਵੇਖੋ ਕਿੰਨਾ ਪਹਾੜਾਂ ਦੇ ਕਰਕੇ। ਸਾਰੇ ਪੈਕਟ ਵੇਖੋ ਕਿੰਨੇ ਫੁੱਲੇ, ਪਹਾੜਾਂ ਦੇ ਕਰਕੇ ਇਹ ਫੁੱਲੇ ਵੇ ਆ। ਤੇ ਇਹ ਪੈਕਟ ਇੱਥੇ 30 ਰੁਪਈਆਂ ਦਾ। ਤੇ ਨਾਲ ਲਿਆ ਕੋਲਡ ਡਰਿੰਕ, ਇਹਦਾ ਵੀ ਰੇਟ 20 ਰੁਪਈਏ ਵੱਧ ਹੋਊਗਾ।
ਇਹਦਾ 30 ਹੋਊਗਾ ਚੱਲ ਜੇ ਆਪਣੇ 40 ਦਾ ਹੋ ਸਕਦਾ, 70 ਦਾ ਹੀ ਹੋਵੇ।
ਜਥੇਦਾਰ ਪਿਆ। ਹਾਂਜੀ, ਇਹ ਲੋਕਲ ਬਾਈ ਇੱਥੋਂ ਦੇ ਹੈਗੇ ਰਹਿਣ ਵਾਲੇ। ਇਹਨਾਂ ਨੂੰ ਅਸੀਂ ਪੁੱਛਿਆ ਵੀ ਇੱਥੇ ਕੀ ਸਿਸਟਮ ਆ ਰਜਿਸਟਰੀ ਦਾ ਜਾਂ ਪਹਾੜਾਂ ਦੀ ਮਾਲਕੀ ਜ਼ਮੀਨ ਆ ਜਾਂ ਕੀ ਗੱਲਬਾਤ ਆ। ਇਹਨਾਂ ਨੇ ਦੱਸਿਆ ਵੀ ਤੁਹਾਡੇ ਨਾਲੀ ਚੱਲਦੀ, ਨਾਲੀ, ਹਾਂ ਨਾਲੀ ਚੱਲਦੀ ਇਹਨਾਂ ਦੇ। ਇਹ ਉਹਦੇ ਵਿੱਚ ਵਾਹਵਾ ਜਗ੍ਹਾ ਹੁੰਦੀ, ਜਿਵੇਂ ਮੰਨ ਲਓ 10 ਕੁ ਮਰਲੇ ਦੇ ਏੜ ਗੇੜ, ਉਹ ਪਿਤਾ ਪੁਰਖੀ ਇਹਨਾਂ ਦੀ ਜ਼ਮੀਨ ਆ। ਤੇ ਇਦੂ ਮਗਰੋਂ ਜਦੋਂ ਇਹ ਉਹਨਾਂ ਦਾ ਪਿਤਾ ਜਿਵੇਂ ਪੂਰਾ ਹੋ ਗਿਆ, ਉਦੋਂ ਮਗਰੋਂ ਚਾਰਾਂ ਹਿੱਸਿਆਂ 'ਚ ਵੰਡ ਕੇ ਫਿਰ ਜਦੋਂ ਖਰੀਦਦੇ ਆ ਤੇ ਉਹ ਵੀ ਕੋਈ ਜ਼ਿਆਦਾ ਪੈਸੇ ਦੀ ਨਹੀਂ ਗੀ ਇੱਥੇ। ਤੇ 8ਵੀਂ ਤੱਕ ਪੜ੍ਹਾਈ ਫ੍ਰੀ ਆ ਬਾਈ ਹੁਣੀ ਕਹਿੰਦੇ, ਤੇ 12 ਤੱਕ ਸਕੂਲ ਹੈਗੇ ਪਿੰਡਾਂ ਦੇ ਵਿੱਚ। ਤੇ 6-6 ਮਹੀਨੇ ਆਏ ਦੁਕਾਨਾਂ ਲਾ ਕੇ ਉੱਪਰ ਅਸੀਂ ਹੁਣ ਬੈਠੇ ਆ, 2 ਕਿਲੋਮੀਟਰ ਪਿੱਛੇ ਆ ਗੋਬਿੰਦ ਘਾਟ ਤੋਂ। ਤੇ ਇਹ 6 ਮਹੀਨੇ ਇੱਥੇ ਰਹਿਣਗੇ, 6 ਮਹੀਨੇ ਰਹਿ ਕੇ ਆਮਦਨੀ ਕਰਕੇ ਫਿਰ ਨੀਚੇ ਜਾ ਕੇ ਆਪਦਾ ਸਾਰਾ ਸਾਲ ਗੁਜ਼ਾਰਾ ਕਰਾਂਗੇ। ਕੀ ਨਾਮ ਆ ਤੇਰਾ ਬਾਈ?
ਭਗਤ ਸਿੰਘ।
ਹਾਂ, ਤੁਹਾਡਾ ਕੀ ਨਾਮ ਹੈ?
ਬਲਵੀਰ ਸਿੰਘ।
ਬਲਵੀਰ ਸਿੰਘ। ਹਾਂ, ਚਲੋ ਕੋਈ ਇਹਨਾਂ ਨੂੰ ਪੁੱਛਿਆ ਬਾਈ ਹੁਣਾਂ ਦੇ ਇੱਥੇ ਰਹਿਣ ਬਹਿਣ ਬਾਰੇ ਕੀ ਗੱਲਬਾਤ ਆ, ਤੇ ਬਾਕੀ ਤੁਹਾਨੂੰ ਦੱਸਦੇ ਅੱਗੇ ਜਾ ਕੇ ਗੋਬਿੰਦ ਘਾਟ ਤੇ। ਉਹ ਬਰਫ਼ ਪਈ ਆ। ਅਖੀਰੀ ਪਹੁੰਚ ਗਏ। ਸਵੇਰ 9 ਵਜੇ ਚੱਲੇ ਸੀਗੇ, ਹੁਣ ਟਾਈਮ ਹੋ ਗਿਆ ਹੋਣਾ 4:30 ਦਾ। ਇੰਨੇ ਘੰਟੇ ਲੱਗ ਗਏ। ਉਹ ਹੈਲੀਪੈਡ ਬਣੇ ਹੋਏ ਆ। ਆਹ ਸੰਗਤਾਂ ਬੈਠੀਆਂ। ਲਓ ਜੀ, ਇਸ ਤਰ੍ਹਾਂ ਉੱਪਰੋਂ ਵੀ ਆ ਸਕਦੇ ਆ, ਇਸ ਤਰ੍ਹਾਂ ਵੀ ਆ ਸਕਦੇ ਆ। ਹੁਣ ਦੇਖੋ ਵਿਊ।
ਹਾਂਜੀ, ਅਸੀਂ ਹੁਣ ਪਹੁੰਚ ਗਏ ਆ ਬਈ, ਆਪਣਾ ਹੈਗਾ ਗੋਬਿੰਦ ਘਾਟ, ਗੋਬਿੰਦ ਘਾਟ ਤੇ। ਤੇ ਇੱਥੇ ਆ ਕੇ ਅਸੀਂ ਲੈ ਲਿਆ ਹੈਗਾ ਕਮਰਾ, ਰੈਂਟ ਤੇ ਲਿਆ, ਇਹ ਦਿੰਦੇ ਆ ਹਾਲ। ਤੇ ਹਾਲ ਨਾਲ ਇਹ ਸੀਗਾ ਵੀ ਫੋਨ ਫਾਨ ਬਾਹਰ ਰੱਖਣੇ ਔਖਾ ਕੰਮ, ਉਹਨਾਂ ਨੇ 1200 ਰੁਪਈਆ ਸਾਡੇ ਤੋਂ ਕਿਰਾਏ ਦਾ ਲਿਆ, ਚਾਰ ਜਣਿਆਂ ਵਾਸਤੇ ਕਮਰਾ ਸਾਨੂੰ ਦੇਤਾ। ਤੇ ਫਿਰ ਇੱਥੇ ਹੋਏ ਆ, ਇੱਧਰ ਆ ਲੰਗਰ ਹਾਲ ਦਾ ਵਿਊ ਆ, ਫੁਲਕਾ ਛਕ ਲਿਆ। ਲੰਗਰ ਹਾਲ ਚਾਹ ਬਾਹਰ ਲੱਗੀ ਵੀ ਆ। ਇੱਥੇ ਅਸੀਂ 3:30, 3:45 ਵਜੇ ਆ ਗਏ ਸੀਗੇ। ਬਹੁਤ ਸੋਹਣਾ ਪ੍ਰਬੰਧ ਆ, ਵਾਹਿਗੁਰੂ ਮਿਹਰ ਰੱਖੇ ਇਹਨਾਂ ਤੇ। ਠੀਕ ਹੈ। ਹਾਂਜੀ, ਰਾਤ ਦਾ ਟਾਈਮ ਹੋ ਗਿਆ ਤੇ ਇੱਥੇ ਤੁਸੀਂ ਦੇਖ ਸਕਦੇ ਡਿਸਪੈਂਸਰੀ ਵਗੈਰਾ ਸਾਰੇ ਪ੍ਰਬੰਧ ਪੂਰੇ ਆ। ਤੇ ਇੱਕ ਜ਼ਰੂਰੀ ਗੱਲ ਇਹ ਆ ਵੀ ਜਿਹਨੇ ਜੂਨ ਮਹੀਨੇ ਦੇ ਵਿੱਚ ਇੱਥੇ ਜਿਹੜੇ ਹੈਗੇ ਮੋਬਾਈਲ ਦੇ ਸਰਵਰ ਉਹ ਡਾਊਨ ਹੋ ਜਾਂਦੇ ਆ ਤੇ ਇੱਥੇ ਗੂਗਲ ਪੇ ਵਗੈਰਾ ਕੰਮ ਨਹੀਂ ਕਰਦਾ। ਨਗਦ ਪੇਮੈਂਟ ਆਪਦੀ ਨਾਲ ਲੈ ਕੇ ਆਓ ਜ਼ਰੂਰ। ਸੋ ਹੋਟਲਾਂ ਵਾਲੇ ਬੁਕਿੰਗ ਵੀ ਫਿਰ ਨਗਦ ਪੇਮੈਂਟ ਤੇ ਹੀ ਕਰਕੇ ਦਿੰਦੇ ਆ, ਉਸ ਤਰ੍ਹਾਂ ਉਹ ਬੁਕਿੰਗ ਨਹੀਂ ਕਰਦੇਗੇ। ਤੇ ਗੂਗਲ ਪੇ ਇੱਥੇ ਬੰਦ ਹੋ ਜਾਂਦਾ, ਉਹ ਰਾਤ ਨੂੰ 10-11 ਵਜੇ ਤੋਂ ਮਗਰੋਂ ਚੱਲਦਾ। ਤੇ ਵਧੀਆ ਰੈਂਟ ਤੇ ਕਮਰੇ ਮਿਲ ਜਾਂਦੇ ਆ। ਇੱਥੇ ਅਸੀਂ ਰੁਕੇ ਹੋਏ ਆ। ਓਕੇ। ਸਵੇਰ ਦੇ 5 ਵੱਜ ਗਏ ਤੇ ਇੱਥੇ ਟੇਕ ਕੇ ਮੱਥਾ ਤੁਰ ਪਏ ਆ। ਤੇ ਹੁਣ ਬਾਜ਼ਾਰ ਸਾਰੇ ਖੁੱਲ੍ਹ ਗਏ। ਸਵੇਰ 2 ਘੰਟੇ ਮੀਂਹ ਪਈ ਗਿਆ, ਹੁਣ ਇਹਦੇ ਕਰਕੇ ਲੇਟ ਆ। ਹੁਣ ਤਿਆਰੀ ਕਰਤੀ ਆ ਸਿੰਘਾਂ ਨੇ। ਹੁਣ ਉੱਪਰ ਨੂੰ ਚਾਲੇ ਪਾਤੇ ਆ ਸ਼੍ਰੀ ਹੇਮਕੁੰਟ ਸਾਹਿਬ ਵੱਲ ਨੂੰ। ਚੜ੍ਹਾਈ ਬਹੁਤ ਆ। ਸਵੇਰੇ 5 ਵਜੇ ਦੇ ਚੱਲੇ ਸੀ, 2 ਘੰਟੇ ਹੋ ਗਏ ਲਗਭਗ ਤੁਰਿਆਂ ਨੂੰ ਤੇ ਅਸੀਂ ਲਗਭਗ 2.5 ਕਿਲੋਮੀਟਰ ਆ ਗਏ ਆ। ਵਿਊ। ਉਹ ਥੱਲਿਓਂ ਆਏ ਆ, ਗੋਬਿੰਦ ਧਾਮ ਉੱਥੇ ਆ। ਤੇ ਧੁੱਪ ਨਿਕਲ ਆਈ ਹੁਣ, ਸਵੇਰੇ 2 ਘੰਟੇ ਮੀਂਹ ਪੈ ਕੇ ਹਟਿਆ, ਉੱਪਰ ਬਰਫ਼ ਜੰਮੀ ਹੋਈ ਆ। ਸੰਗਤਾਂ ਹੌਲੀ ਹੌਲੀ ਸਾਹ ਲੈ ਲੈ ਕੇ ਚੱਲਦੀਆਂ।
ਉਹ ਜਾਂਦਾ ਰਾਜੂ ਵੀ ਮੂਹਰੇ। ਓਕੇ। ਹਾਂਜੀ, ਆ ਗਏ, ਉੱਪਰ ਰਹਿ ਗਿਆ 1.5 ਕਿਲੋਮੀਟਰ। ਟਾਈਮ ਕਿੰਨਾ ਹੋ ਗਿਆ ਤੁਹਾਨੂੰ? 8 ਵੱਜ ਗਏ ਤੇ 3 ਘੰਟੇ ਹੋ ਗਏ ਸਾਨੂੰ ਤੁਰਿਆਂ ਨੂੰ ਤੇ ਸ਼ੁਰੂ ਹੋ ਗਈ ਆ ਪਹਿਲੀ ਬਰਫ਼ ਦੇ ਉੱਤੋਂ ਲੰਘ ਕੇ ਆਏ ਆ। ਹਜੇ ਖੁਰੀ ਜਾਂਦੀ ਆ, ਪਰ ਹਜੇ ਖੁਰੀ ਨਹੀਂ ਗੀ। ਦੇਖੋ ਵਿਊ ਤੇ ਉਹ ਨੀਚੇ ਜਿਹੜਾ ਤੁਹਾਨੂੰ ਦੀਂਹਦਾ, ਉੱਥੋਂ ਅਸੀਂ ਆਏ ਆ। ਉਹ ਦੇਖੋ। ਲਓ ਜੀ, ਹੁਣ ਜਾਣਾ ਹੈਗਾ ਇੱਧਰ ਨੂੰ ਤੇ ਉਹ ਵੀ ਸੰਗਤਾਂ ਤੁਰੀਆਂ ਜਾਂਦੀਆਂ ਉੱਪਰ ਨੂੰ, ਉੱਥੇ ਜਾਣਾ। 10:30 ਵਜੇ ਅਸੀਂ ਪਹੁੰਚ ਗਏ ਹੇਮਕੁੰਟ ਸਾਹਿਬ। ਤੁਸੀਂ ਦਰਸ਼ਨ ਕਰ ਸਕਦੇ ਆ। ਆਉਂਦਿਆਂ ਸਾਰ ਇਸ਼ਨਾਨ ਕੀਤਾ, ਗਰਮ ਗਰਮ ਹੀ ਇਸ਼ਨਾਨ ਕਰ ਲਿਆ ਕਰੋ, ਉਦੋਂ ਮਗਰੋਂ ਇਸ਼ਨਾਨ ਨਹੀਂ ਹੁੰਦਾ। ਆਹ ਇੱਥੋਂ ਦਾ ਵਿਊ ਆ, ਆਹ ਸਰੋਵਰ ਆ। ਸੰਗਤਾਂ ਰੈਡੀ ਆ, ਜੋੜਾ ਘਰ ਬਣਿਆ।
ਹਰ ਕੇ ਸੰਗ ਮਿਟੇ ਸਭ ਰੋਗ, ਨਾਨਕ ਹਰ ਭੇਟੇ ਸੰਜੋਗ। ਹਰ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਣੈ ਤੇਤਾ ਬਖਿਆਨੈ। ਹਰ ਕੀ ਉਪਮਾ ਤਿਉ ਗੁਣ ਤੇ ਦੂਰ, ਹਰ ਕੀ ਉਪਮਾ ਰਹੀ ਭਰਪੂਰ। ਹਰ ਕੀ ਸੋਭਾ ਕਾ ਨਾਹੀ ਅੰਤ, ਹਰ ਕੀ ਸੋਭਾ ਕਾ ਨਾਹੀ ਅੰਤ। ਹਰ ਕੀ ਸੋਭਾ ਉੱਚੀ ਤੇ ਉੱਚੀ, ਹਰ ਕੀ ਸੋਭਾ ਉੱਚੀ ਤੇ ਉੱਚੀ।
ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
12:30 ਹੋ ਗਏ। ਹਾਂ, 12:30 ਹੋ ਗਏ ਆ ਜੀ। ਅੰਤਿਮ ਅਰਦਾਸ ਤੋਂ ਮਗਰੋਂ ਇੱਥੇ ਹੁਣ ਜਿਹੜੀ ਲਾਸਟ ਅਰਦਾਸ ਹੋਣੀ ਸੀ, ਉਦੋਂ ਮਗਰੋਂ ਅਸੀਂ ਸਰਵਣ ਕਰਕੇ ਕੀਰਤਨ ਤੁਰਨ ਲੱਗੇ, ਥੱਲੇ ਨੂੰ ਚਾਲੇ ਪਾਉਣ ਲੱਗੇ ਆ। ਤੇ ਵਾਹਿਗੁਰੂ ਦੀ ਮਿਹਰ ਆ, ਤੰਦਰੁਸਤੀ ਨਾਲ ਬਾਬਾ ਥੱਲੇ ਲਿਜਾਵੇ। ਗੁਰਦੁਆਰਾ ਸਾਹਿਬ।
ਮੌਸਮ ਹਰ ਸਮੇਂ ਚੇਂਜ ਹੁੰਦਾ ਰਹਿੰਦਾ, ਹੁਣ ਬੱਦਲ ਆ ਗਏ, ਇੱਕਦਮ ਧੁੱਪ ਆ ਜਾਂਦੀ ਆ। 29 ਤਰੀਕ ਨੂੰ ਸੁਬਾਹ ਤੁਰ ਪਏ ਆ ਪਿੰਡ ਨੂੰ ਵਾਪਸ, ਥੱਲੇ ਨੂੰ, ਗੋਬਿੰਦ ਧਾਮ ਤੋਂ ਗੋਬਿੰਦ ਘਾਟ ਨੂੰ। ਸੁਬਾਹ ਦਾ ਟਾਈਮ ਹੋ ਗਿਆ 5 ਵਜਣ ਦਾ ਤੇ ਰਾਤ ਇੱਥੇ ਹੀ ਆ ਕੇ ਸਟੇ ਕਰ ਲਿਆ ਸੀ। ਆ ਤਾਂ ਗਏ ਸੀ 4 ਵਜੇ, ਪਰ ਥੱਕੇ ਹੋਣ ਕਰਕੇ ਇੱਥੇ ਹੀ ਰਹਿ ਪਏ ਸੀ ਤੇ ਹੁਣ ਤੁਰ ਪਏ ਆ ਪਿੰਡ ਨੂੰ। ਠੀਕ ਹੈ ਜੀ। ਹਾਂਜੀ, ਸੁਬਾਹ ਦੇ ਵੱਜ ਗਏ ਆ 8 ਤੇ ਥੱਲੇ ਪਹੁੰਚ ਗਈਆਂ ਸੰਗਤਾਂ, ਪੂਰੀ ਤਿਆਰੀ ਸਮੇਤ ਆ ਗਏ ਆ ਥੱਲੇ। ਹੁਣ ਬਹੁਤ ਲੰਗਰ ਛਕਦੇ ਆ ਤੇ ਵਾਪਸ ਨੂੰ ਚਾਲੇ ਪਾਵਾਂਗੇ। ਖੁਸ਼ ਕਿਵੇਂ ਅੱਜ ਫਿਰ ਚੈਂਪੀਅਨ?
ਠੀਕ ਆ।
ਓਕੇ। ਹਾਂਜੀ, ਅੱਜ ਹੋ ਗਈ ਬਈ 30 ਤਰੀਕ। 30 ਤਰੀਕ ਨੂੰ ਅਸੀਂ 29 ਤਰੀਕ ਦੀ ਰਾਤ ਨੂੰ 12:30, 1 ਵਜੇ ਆ ਗਏ ਸੀਗੇ ਘਰੇ ਤੇ ਸਾਰਾ ਕੁਝ ਠੀਕ ਰਿਹਾ ਤੇ ਬੰਦੇ ਸਾਰੇ ਕਿਰਪਾ ਰਹੀ ਮਹਾਰਾਜ ਦੀ, ਤੰਦਰੁਸਤ ਘਰੇ ਆ ਗਏ। ਤੇ ਵੱਡੀ ਗੱਲ ਇਹ ਆ ਵੀ ਖਿਆਲ ਰੱਖਣ ਵਾਲੀ, ਜੇ ਕਿਸੇ ਨੇ ਉੱਥੇ ਹੈਲੀਕਾਪਟਰ ਦੀ ਰਾਈਡ ਬੁੱਕ ਕਰਨੀ ਆ ਤੇ ਉਹ ਉੱਥੇ ਜਾ ਕੇ ਹੀ ਬੁੱਕ ਹੁੰਦੀ, ਉਹਦਾ 7500 ਰੁਪਈਆ, 7700 ਰੁਪਈਆ ਇੱਕ ਜਣੇ ਦਾ ਖਰਚਾ। ਤੇ ਹੋਰ ਉਹ ਆਨਲਾਈਨ ਕਿਤੋਂ ਵੀ ਬੁਕਿੰਗ ਨਹੀਂ ਹੁੰਦੀ ਗੀ। ਉਹ ਆਨਲਾਈਨ ਜਿਹੜੇ ਉਹ ਸਾਰੇ ਸਕੈਮ ਚੱਲਦੇ ਆ। ਕੋਈ ਵੀ ਮੰਨ ਲਓ ਜਿਹਨੇ ਬੁਕਿੰਗ ਕਰਾਉਣੀ ਆ, ਉੱਥੇ ਜਾ ਕੇ ਹੀ ਕਰਾਵੇ ਤੇ ਉੱਥੇ ਜਾ ਕੇ ਉਹਨਾਂ ਦੇ ਉਹ ਜਿਹੜਾ ਆਫਿਸ ਬਣਿਆ ਹੋਇਆ, ਉੱਥੇ ਬੁਕਿੰਗ ਹੁੰਦੀ ਆ। 80 ਕੇਜੀ ਭਾਰ ਤੱਕ 7500 ਰੁਪਈਆ ਲੈਂਦੇ ਆ। ਤੇ ਬਾਕੀ ਗੁਰੂ ਗੋਬਿੰਦ ਸਿੰਘ ਮਿਹਰ ਕਰਨ, ਸਾਰੇ ਵਧੀਆ ਵਧੀਆ ਉੱਥੇ ਯਾਤਰਾ ਕਰਨ, ਜਿਵੇਂ ਮਹਾਰਾਜ ਨੇ ਸਾਡੇ ਤੇ ਮਿਹਰ ਕੀਤੀ ਸਾਰਿਆਂ ਤੇ ਕਰਨ। ਧੰਨਵਾਦ, thank you.